ਦੋਸਤੋ, ਕਿਸਾਨ ਵੀਰਾਂ ਦੀ ਬਹੁਤ ਭਾਰੀ ਮੰਗ ਤੇ ਅਸੀਂ ਇੱਕ ਮਸ਼ੀਨ ਤਿਆਰ ਕਰਨ ਜਾ ਰਹੇ ਹਾਂ, ਜਿਹੜੀ ਸਕੇਲ ਬੇਲ ਆ, ਖੇਤ ਦੇ ਵਿੱਚੋਂ ਚੱਕ ਕੇ ਟਰਾਲੀ ਦੇ ਵਿੱਚ ਲੋਡ ਕਰਨ ਵਾਸਤੇ ਤੇ ਨਾਲ ਅਨਲੋਡ ਕਰਨ ਵਾਸਤੇ। ਬਹੁਤ ਵੀਰਾਂ ਦੇ ਫੋਨ ਆਏ, ਕਹਿੰਦੇ ਜੀ ਤੁਸੀਂ ਇਹ ਚੀਜ਼ ਇੱਕ ਬਣਾਓ। ਤੇ ਅਸੀਂ 2 ਕੁ ਘੰਟਿਆਂ 'ਚ ਮਿਲੇ ਤਾਂ ਡਰਾਇੰਗ ਜਿਹੜੀ ਆ ਅਸੀਂ ਤਿਆਰ ਕਰ ਲਈ ਆ ਸਾਰੀ। ਮੋਟਾ ਮੋਟਾ ਤੁਹਾਨੂੰ ਦੱਸ ਦਿੰਦਾ ਇਹ ਕਿੱਦਾਂ ਚੱਲਣੀ ਆ, ਕਿੱਦਾਂ ਦੀ ਮਸ਼ੀਨ ਹੋਣੀ ਆ। ਇੱਕ ਤਾਂ ਇਹ ਟਰੈਕਟਰ ਦੇ ਮਗਰ ਪਾ ਕੇ ਜਿੱਥੇ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਆ, ਜਦੋਂ ਮਰਜ਼ੀ ਟਰੈਕਟਰ ਇਹਦੇ ਨਾਲ ਖੋਲ੍ਹ ਲਓ। ਕੋਈ ਜ਼ਰੂਰੀ ਨਹੀਂ ਹੈਗਾ ਵੀ ਟਰੈਕਟਰ ਸਾਰਾ ਫਿਕਸ ਹੀ ਹੋ ਜਾਣਾ ਵੀ ਇਹ ਮਸ਼ੀਨ ਚੱਲਣੀ ਆ ਤਾਂ ਉਹ। ਮੈਂ ਕਈ ਇੱਕ ਦੋ ਮਸ਼ੀਨਾਂ ਦੇਖੀਆਂ ਜਿਹਨਾਂ ਦੇ ਉੱਤੇ ਟਰੈਕਟਰ ਫਿਕਸ ਹੀ ਹੋ ਜਾਂਦਾ, ਹੋਰ ਕਿਤੇ ਕੰਮ ਨਹੀਂ ਆਉਂਦਾ ਫਿਰ। ਇਹ ਤੁਸੀਂ ਲਾਹ ਕੇ ਜਦੋਂ ਮਰਜ਼ੀ ਟਰੈਕਟਰ ਤੁਸੀਂ ਖੇਤ ਵਾਹ ਸਕਦੇ ਆ, ਟਰਾਲੀ ਮਗਰ ਪਾ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਇਹ ਟਰਾਲੀ ਦੀ ਤਰ੍ਹਾਂ ਮਸ਼ੀਨ ਦੀ ਚੈਸੀ ਬਣੂਗੀ, ਬਣਾ ਕੇ ਤਾਂ ਜਿਹੜੀ ਆਪਣੀ ਰੀਪਰ ਮਸ਼ੀਨ ਵਾਲਾ ਹਿੱਸਾ ਹੁੰਦਾ ਉਹ ਲੱਗ ਜਾਣਾ, ਉਹ ਟਾਇਰ ਲੱਗ ਜਾਣੇ ਆ। ਤੇ ਉੱਪਰ ਜਿਹੜੀ ਹੈਗੀ ਆ, ਜਿਹੜੀ ਮੇਨ ਚੀਜ਼ ਹੈਗੀ ਆ, ਹਾਈਡ੍ਰੋਲਿਕ ਨਾਲ ਚੱਲਣੀ ਆ। ਜਿਹੜੇ ਚੰਗੇ ਟਰੈਕਟਰ ਹੈਗੇ ਆ, ਅੱਜ ਕੱਲ੍ਹ ਦੇ ਮਾਡਲ ਆ, ਉਹਦੇ ਤਾਂ ਪਿੱਛੇ ਟਰਾਲੀ ਵਾਂਗੂ ਦੋ ਪਾਈਪਾਂ ਲੱਗ ਜਾਣੀਆਂ, ਬਸ ਹੋਰ ਕੁਝ ਨਹੀਂ ਕਰਨਾ ਆਪਾਂ। ਜਿਹੜੇ ਕੋਲ ਕਿਸੇ ਨੇ ਪੁਰਾਣਾ ਟਰੈਕਟਰ ਰੱਖਿਆ ਹੋਇਆ, ਉਹਦਾ ਫਿਰ ਸਾਨੂੰ ਪੰਪ ਚੇਂਜ ਕਰਨਾ ਪਊਗਾ, ਉਹਦਾ ਥੋੜ੍ਹਾ ਜਿਹਾ ਖਰਚਾ ਐਕਸਟਰਾ ਹੋ ਜਾਣਾ, ਚਲੋ ਉਹ ਬਾਅਦ ਦਾ ਮੈਟਰ ਹੈਗਾ। ਤੇ ਜਿੱਦਾਂ ਤੁਸੀਂ ਦੇਖਦੇ ਹੋ JCB ਜਾਂ ਪੋਕਲੈਨ, ਉਹਦੇ ਪਿੱਛੇ ਆਰਮ ਲੱਗੀ ਹੁੰਦੀ, ਉਹਦਾ ਬਾਗੜ ਲੱਗੀ ਹੁੰਦੀ, ਏਦਾਂ ਆਪਾਂ ਚੂੰਢੀ ਲਾ ਦੇਣੀ ਆ। ਇੱਕ ਇੱਕ ਗੱਠ ਜਿਹੜੀ ਹੈਗੀ ਆ ਉਹ ਚੱਕੂਗੀ, ਲੋਡ ਵੀ ਕਰੂਗੀ ਤੇ ਅਨਲੋਡ ਵੀ ਕਰੂਗੀ। ਟਰੈਕਟਰ ਵਾਲੀ ਸੀਟ ਉੱਤੇ ਲਾ ਕੇ ਤੇ ਇਹ ਮਤਲਬ ਉੱਤੇ ਬੰਦਾ ਬੈਠ ਕੇ ਆਪਰੇਟ ਕਰੂਗਾ। ਇਹ ਇਸ ਕੰਮ ਲਈ ਦੋ ਬੰਦੇ ਤੁਹਾਨੂੰ ਚਾਹੀਦੇ ਆ, ਇੱਕ ਤਾਂ ਟਰੈਕਟਰ ਚਲਾਊਗਾ, ਦੂਜਾ ਪਿੱਛੇ ਬੈਠ ਕੇ ਇਹਨੂੰ ਆਪਰੇਟ ਕਰੂਗਾ। JCB ਦੇ ਜਿੱਦਾਂ ਪਿਛਲੀ ਬਾਗੜ ਹੁੰਦੀ ਆ ਮਿੱਟੀ ਪੱਟਣ ਵਾਲੀ, ਆਹ ਚੀਜ਼, ਏਦਾਂ ਚੀਜ਼ ਆ ਕੇ ਮੂਹਰੇ ਚੂੰਢੀ ਲੱਗ ਜਾਣੀ, ਉੱਤੋਂ ਥੱਲੇ ਆਊਗੀ। ਤੁਸੀਂ ਦੂਜੀਆਂ ਵੀ ਸਾਡੀਆਂ ਮਸ਼ੀਨਾਂ ਦੇਖੀਆਂ ਮਿੱਟੀ ਭਰਨ ਵਾਲੀਆਂ, ਏਦਾਂ ਚੂੰਢੀ ਲੱਗੂਗੀ, ਇੱਕ ਇੱਕ ਗੱਠ ਚੱਕ ਕੇ, ਜਿੱਦਾਂ JCB ਦੀ ਮਗਰਲੀ ਲੱਤ ਤਿੰਨ ਪਾਸੇ ਨੂੰ ਘੁੰਮਦੀ ਆ। ਔਰ ਇਹਦੀ ਸਪੀਡ ਜਿਹੜੀ ਹੈਗੀ ਆ, ਜਿਹੜਾ ਆਪਰੇਟਰ ਹੋਊਗਾ ਉਹਦੇ ਹੱਥ ਵਿੱਚ ਕੰਟਰੋਲ ਹੋਊਗਾ। ਉਹ ਜਿੰਨੀ ਮਰਜ਼ੀ ਜ਼ਿਆਦਾ ਏਦਾਂ ਤੇਜ਼ ਘੁਮਾਉਣੀ ਚਾਹੁੰਦਾ ਜਾਂ ਘੱਟ ਘੁਮਾਉਣੀ ਚਾਹੁੰਦਾ, ਉੱਪਰ ਥੱਲੇ ਨੂੰ ਘੱਟ ਘੁਮਾਉਣੀ ਚਾਹੁੰਦਾ, ਜ਼ਿਆਦਾ ਆ ਸਪੀਡ ਆ, ਇਹ ਸਾਰਾ ਕੰਟਰੋਲ ਜਿਹੜਾ ਹੈਗਾ ਆਪਰੇਟਰ ਦੇ ਹੱਥ ਵੱਸ ਹੋਏਗਾ। ਇਹ ਮਸ਼ੀਨ ਜਿਹੜੀ ਆ 2 ਸਾਲ ਦੀ ਅਸੀਂ ਦੋ ਮਤਲਬ ਸੀਜ਼ਨ ਦੀ ਵਾਰੰਟੀ ਦੇਵਾਂਗੇ। ਹਰ ਤਰ੍ਹਾਂ ਦੀ ਕੋਈ ਟੁੱਟ ਭੱਜ ਹੋ ਜਾਵੇ, ਕਿਸੇ ਤਰ੍ਹਾਂ ਦੀ ਕੋਈ ਰਿਪੇਅਰ ਹੋ ਜਾਵੇ, ਇਹ ਮਸ਼ੀਨ ਅਸੀਂ ਇਦਾਂ ਦੀ ਡਿਜ਼ਾਈਨ ਕਰਾਂਗੇ, ਇਦਾਂ ਦਾ ਮਟੀਰੀਅਲ ਲਾਵਾਂਗੇ ਵੀ 10 ਸਾਲ ਤੁਹਾਡੇ ਕੋਲ, ਜਿਹੜੇ ਕਿਸਾਨ ਮੇਰੇ ਭਰਾ ਆ, 10 ਸਾਲਾਂ ਦੇ ਵਿੱਚ ਉਹਨੂੰ 1 ਰੁਪਈਏ ਦੀ ਰਿਪੇਅਰ ਨਹੀਂ ਆਊਗੀ ਔਰ ਵੱਖਰਾ ਮਾਡਲ ਹੋਊਗਾ। ਤੁਸੀਂ ਅੱਜ ਤੱਕ ਕਦੇ ਇੰਡੀਆ 'ਚ ਵੀ, ਬਾਹਰਲੇ ਮੁਲਕਾਂ 'ਚ ਵੀ ਦੇਖਿਆ ਨਹੀਂ ਹੋਊਗਾ, ਇਦਾਂ ਦਾ ਮਾਡਲ ਤਿਆਰ ਕਰਾਂਗੇ।
ਕੋਈ PTO shaft ਨਹੀਂ ਲੱਗਣੀ ਉਹਨੂੰ, ਕੋਈ ਕੁਛ ਨਹੀਂ ਲੱਗਣਾ। ਤੁਸੀਂ ਟਰਾਲੀ ਵਾਂਗੂ ਹੁੱਕ ਪਾ ਲੈਣੀ ਆ, ਪਾ ਕੇ ਤਾਂ ਖੱਤੇ 'ਚ ਲੈ ਜਾਣੀ ਆ। ਹੈਵੀ ਡਿਊਟੀ ਮਸ਼ੀਨ ਹੋਊਗੀ। ਅਣਜਾਣ ਬੰਦਾ ਤੁਸੀਂ ਆਪਰੇਟਰ ਬਣਾ ਕੇ ਉਹਨੂੰ ਉੱਤੇ ਬਿਠਾ ਦਿਓ, ਅੱਧਾ ਘੰਟਾ ਉੱਤੇ ਕੰਮ ਕਰੂਗਾ ਤਾਂ ਉਹ ਮਤਲਬ ਟ੍ਰੇਨਡ ਹੋ ਜਾਏਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਮੋਟਾ ਮੋਟਾ ਮੰਨ ਕੇ ਚਲੋ ਤੁਸੀਂ, ਪਹਿਲੀ ਮਸ਼ੀਨ ਬਣਨੀ ਆ, 3 ਕੁ ਲੱਖ ਰੁਪਏ ਦਾ ਖਰਚਾ ਹੈਗਾ ਆ। ਅਸੀਂ ਜੇ ਇੱਕ ਵੀ ਮਸ਼ੀਨ ਦਾ ਸਾਨੂੰ ਆਰਡਰ ਮਿਲ ਗਿਆ ਤਾਂ ਘੱਟੋ ਘੱਟ ਅਸੀਂ ਪੰਜ ਮਸ਼ੀਨਾਂ ਪਾਵਾਂਗੇ ਤੇ ਸਾਨੂੰ ਇੱਕ ਮਸ਼ੀਨ ਦੇ ਵਿੱਚ ਪੜਤਾ ਨਹੀਂ ਲੱਗਣਾ। ਅਗਰ ਰੇਟ ਵਧੇਗਾ ਤਾਂ ਫਿਰ ਕਿਸਾਨ ਭਰਾਵਾਂ ਤੇ ਬੋਝ ਪੈਣਾ, ਉਹਦਾ ਕੋਈ ਫਾਇਦਾ ਨਹੀਂ। GST ਇਹਦਾ ਅਲੱਗ ਹੋਏਗਾ। ਅਸੀਂ ਇਹ ਇੱਕ ਮਹੀਨੇ 'ਚ ਮਸ਼ੀਨ ਤਿਆਰ ਕਰ ਸਕਦੇ ਹਾਂ, ਪਰ ਅਜੇ ਸਾਡੇ ਕੋਲ ਸਮਾਂ ਨਹੀਂ ਹੈਗਾ। ਅਗਰ ਕਿਸੇ ਕਿਸਾਨ ਭਰਾ ਨੂੰ ਚਾਹੀਦੀ ਆ ਤਾਂ ਅਸੀਂ ਜਿਹੜਾ ਨੰਬਰ ਆਪਣਾ ਸਕਰੀਨ ਤੇ ਦਿੱਤਾ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਬੇਝਿਜਕ ਬੇਧੜਕ ਹੋ ਕੇ ਸਾਨੂੰ ਤੁਸੀਂ ਆਰਡਰ ਦਿਓ। ਅਗਰ ਤੁਹਾਨੂੰ ਲੱਗਦਾ ਵੀ ਮਸ਼ੀਨ ਖੱਤੇ 'ਚ ਜਾ ਕੇ ਸਾਨੂੰ ਚੱਲਣੀ ਨਹੀਂ ਜਾਂ ਕਿੱਦਾਂ ਦੀ, ਇਦਾਂ ਦੀ ਗੱਲ ਅਸੀਂ ਨਾ ਅੱਜ ਤੱਕ ਕਰਨ ਦਿੱਤੀ ਆਪਣੇ ਕਸਟਮਰ ਨੂੰ ਤਾਂ ਨਾ ਹੀ ਕਰੇ। ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈਗਾ, ਤੁਸੀਂ ਸਾਨੂੰ ਆਰਡਰ ਦਿਓ, ਇੱਕ ਮਹੀਨੇ 'ਚ ਮਸ਼ੀਨ ਅਸੀਂ ਤਿਆਰ ਕਰਕੇ ਤਾਂ ਤੁਹਾਡੇ ਖੇਤ 'ਚ ਅਸੀਂ ਚਲਾ ਦਿਆਂਗੇ। ਅਗਰ ਮਸ਼ੀਨ ਨਾ ਚੱਲੀ, ਜਿਹੜੇ ਪਰਪਸ ਲਈ ਲਈ ਆ, ਉਹ ਪਰਪਸ ਅਗਰ ਪੂਰਾ ਨਹੀਂ ਹੁੰਦਾ, ਕੋਈ ਖਾਮੀ ਰਹਿ ਗਈ, ਕੋਈ ਕਮੀ ਰਹਿ ਗਈ, ਉਹ ਮਸ਼ੀਨ ਸਾਡੀ ਹੋਊ, ਤੁਹਾਨੂੰ ਪੈਸੇ ਅਸੀਂ ਸਾਰੇ ਵਾਪਸ ਕਰਾ ਦਿਆਂਗੇ। ਪਰ ਇਦਾਂ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਅੱਜ ਤੱਕ ਕਦੇ ਹੋਇਆ ਨਹੀਂ। ਅਸੀਂ 40-40 ਲੱਖ ਦੀ ਮਸ਼ੀਨ ਬਣਾਤੀ ਆ। 40, 38 ਸਾਲ ਦਾ ਮੇਰਾ ਘੱਟੋ ਘੱਟ ਤਜਰਬਾ। ਹਾਈਡ੍ਰੋਲਿਕ ਵਿੱਚ ਤਾਂ ਤੁਸੀਂ ਜੋ ਮਰਜ਼ੀ ਕਰਵਾ ਲਓ, ਜੋ ਤੁਸੀਂ ਕਹੋਗੇ ਉਹ ਕਰ ਦਿਆਂਗੇ, ਕੋਈ ਦਿੱਕਤ ਨਹੀਂ। ਇਹ ਬਹੁਤ ਵੀਰਾਂ ਨੇ ਫੋਨ ਕੀਤੇ ਆ ਵੀ ਤੁਸੀਂ ਇਹ ਕਾਢ ਕੱਢੋ, 2 ਕੁ ਘੰਟਿਆਂ 'ਚ ਮਿਲੇ ਆ। ਤੁਹਾਡੀ ਕਿਰਪਾ ਨਾਲ ਤਾਂ ਅਸੀਂ ਉਹ ਜਿਹੜਾ ਹੈਗਾ ਸਾਰਾ ਸੋਚ ਤੇ ਡਰਾਇੰਗ ਬਣਾ ਕੇ ਰੱਖ ਲਈ ਆ। ਜੇ ਤੁਸੀਂ ਕਹੋ ਵੀ ਤੁਸੀਂ ਬਣਾਓ ਪਹਿਲਾਂ, ਅਸੀਂ ਫੇਰ ਲਵਾਂਗੇ, ਫੇਰ ਪਤਾ ਨਹੀਂ ਸਾਨੂੰ 6 ਮਹੀਨੇ ਲੱਗ ਜਾਣੇ ਆ। ਕਿਉਂਕਿ ਜਦੋਂ ਤੁਸੀਂ ਸਾਨੂੰ ਆਰਡਰ ਦਿਓਗੇ ਵੀ ਸਾਡੇ ਥੋੜ੍ਹੀ ਜਿਹੀ ਹੈ ਨਾ ਦਿਮਾਗ ਤੇ ਖਾਜ, ਮਨ ਤੇ ਖਾਜ ਹੋਣ ਲੱਗ ਪੈਂਦੀ ਆ ਵੀ ਹਾਂ ਵੀ ਪੈਸੇ ਲਏ ਆ ਤੇ ਚੀਜ਼ ਬਣਾ ਕੇ ਦੇਣੀ ਆ, ਨਹੀਂ ਤਾਂ ਤੁਹਾਡੀ ਕਿਰਪਾ ਨਾਲ ਵੱਡੇ ਵੱਡੇ ਕੰਮ ਕਰੀ ਜਾਂਦੇ ਆ ਤੇ ਫੇਰ ਕਿੱਥੇ ਨਿਕਲ ਹੁੰਦਾ। ਜਿਹੜੀਆਂ ਚੀਜ਼ਾਂ ਬਣਦੀਆਂ ਉਹ ਬਣੀ ਜਾਂਦੀਆਂ। ਇਹ ਨਵੀਂ ਜਿਹੜੀ ਕਾਢ ਕੱਢਣੀ ਆ ਤੇ ਹੱਲਾਸ਼ੇਰੀ ਤੁਸੀਂ ਦੇਣੀ ਆ। ਹੱਲਾਸ਼ੇਰੀ ਦਿਓਗੇ ਤਾਂ ਜਲਦੀ ਕੰਮ ਹੋ ਜਾਏਗਾ। ਆਉਣ ਵਾਲੇ ਦਿਨਾਂ 'ਚ ਅਸੀਂ ਵੈਸੇ ਤਾਂ ਕੋਸ਼ਿਸ਼ ਕਰਾਂਗੇ ਵੀ ਬਣ ਜਾਵੇ, ਠੀਕ ਹੈ ਜੀ। ਜੇ ਨਾ ਵੀ ਹੋਇਆ ਤਾਂ ਫਿਰ ਤੁਹਾਨੂੰ ਆਰਡਰ ਦੇਣਾ ਪਊਗਾ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਅਸੀਂ ਜ਼ਿੰਮੇਵਾਰ ਹੋਵਾਂਗੇ। ਬੇਧੜਕ ਹੋ ਕੇ ਤੁਸੀਂ ਸਾਨੂੰ ਆਰਡਰ ਦਿਓ, ਮਸ਼ੀਨ ਤੁਹਾਡੀ ਰੈਡੀ ਹੋਊਗੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਜੇ ਵੀਡੀਓ ਸਾਡੀਆਂ ਚੰਗੀਆਂ ਲੱਗਦੀਆਂ, ਸਾਡੇ ਕੰਮ ਚੰਗੇ ਲੱਗਦੇ ਆ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।